ਕਿੰਨੀ ਵੱਡੀ ਪੱਧਰ ਦੇ ਉੱਤੇ ਗੋਲੀ ਚੱਲੀ, ਕਿੰਨੇ ਲੋਕ ਜ਼ਖਮੀ ਹੋਏ, ਕਿੰਨੇ ਦੀਆਂ ਲੱਤਾਂ ਟੁੱਟੀਆਂ, ਕਿੰਨੇ ਦੀਆਂ ਅੱਖਾਂ ਗਈਆਂ। ਉਹ ਹਰਿਆਣਾ ਪੰਜਾਬ ਗਵਰਨਮੈਂਟ ਵੱਲੋਂ ਕੋਈ ਨੋਟਿਸ ਨਾ ਲੈਣਾ, ਇਕੱਲਾ ਮੁੱਖ ਮੰਤਰੀ ਨਹੀਂ, ਪੂਰੀ ਦੀ ਪੂਰੀ ਸਰਕਾਰ ਪਲਟਣੀ ਪੈ ਗਈ। ਇਹਦਾ ਮਤਲਬ ਇਹ ਨਿਕਲਦਾ ਹੈ ਕਿ ਅੰਦੋਲਨ ਚੜ੍ਹਦੀ ਕਲਾ 'ਚ ਹੈ। ਜੋ ਬੀਜੇਪੀ ਦੇ ਪ੍ਰਤੀ ਲੋਕਾਂ ਦੇ ਅੰਦਰ ਗੁੱਸਾ ਹੈ, ਉਹ ਗੁੱਸਾ ਖਤਮ ਨਹੀਂ ਹੋਣ ਲੱਗਿਆ। ਉਹ ਗੁੱਸਾ ਸਗੋਂ ਮਤਲਬ ਅਗਰ ਅਗਰ ਸਰਕਾਰ ਉਹਨੂੰ ਐਵੇਂ ਜਿਵੇਂ ਲਮਕਾਏਗੀ, ਉਹ ਗੁੱਸਾ ਹੋਰ ਤੇਜ਼ ਹੋਏਗਾ। ਸਾਨੂੰ ਐਡੀ ਗੱਲ ਇਹ ਵੀ ਨਹੀਂ ਹੁੰਦੀ ਕਿ ਇੰਟਰਸਟ ਨਹੀਂ ਹੁੰਦਾਗਾ ਵੀ ਜ਼ਰੂਰ ਮੀਟਿੰਗ ਕਰੇ। ਸਰਕਾਰ ਕੋਲੇ ਸਾਡੀ ਤਾਂ ਇੱਕੋ ਗੱਲ ਹੈ ਕਿ ਸਾਡੀਆਂ ਮੰਗਾਂ ਮੰਨੇ, ਸਾਡੇ ਮਸਲਿਆਂ ਦਾ ਹੱਲ ਕਰੇ। ਉਹ ਸਰਕਾਰ ਜਿੱਥੇ ਮਰਜ਼ੀ ਬੈਠੀ ਕਰ ਸਕਦੀ ਹੈ। ਦੇਖੋ, ਪੰਜਾਬ ਸਰਕਾਰ ਪੂਰੀ ਤਰ੍ਹਾਂ ਨਾਕਾਮ ਰਹੀ ਹੈ। ਮੈਂ ਤਾਂ ਇਹ ਕਹੂੰਗਾ, ਜੋ ਇੱਕੀ ਤਰੀਕ ਨੂੰ ਵਾਪਰਿਆ ਉਹ ਨਹੀਂ ਸੀ ਵਾਪਰਨਾ ਜੇਕਰ ਜਿਹੜਾ ਅਸੀਂ ਚੌਦਾਂ ਤਰੀਕ ਨੂੰ ਪੰਜਾਬ ਸਰਕਾਰ ਨੂੰ ਹਰਿਆਣਾ ਪੁਲਿਸ ਦਾ ਅਧਿਕਾਰੀ ਫੜ ਕੇ ਦਿੱਤਾ, ਅਗਰ ਉਹਦੇ ਤੇ ਕਾਰਵਾਈ ਕਰ ਜਾਂਦੇ ਤਾਂ ਹਰਿਆਣੇ ਵਾਲਿਆਂ ਦੀ ਜੁਰਤ ਨਹੀਂ ਸੀ ਪੈਂਦੀ ਕਿ ਸਾਡੇ ਮੁੰਡਿਆਂ ਨੂੰ ਪ੍ਰਵੋਕ ਕਰਨ। ਜੇ ਉਹਨਾਂ ਨੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ, ਫਿਰ ਉਹ ਪੁਲਿਸ ਹੈ ਜਾਂ ਕੁਝ ਹੋਰ ਹੈ? ਪੁਲਿਸ ਦੇ ਰੂਪ 'ਚ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਔਰ ਉਹਨਾਂ ਉਹ ਇੱਕ ਪ੍ਰਵੋਕ ਕਰਨ ਦੀ ਕੋਸ਼ਿਸ਼ ਹੋਈ, ਉਦੋਂ ਵੀ ਹੁੰਦੀ ਰਹੀ, ਜਿਹਦੇ ਵਿੱਚ ਪੰਜਾਬ ਸਰਕਾਰ ਨਾਕਾਮ ਰਹੀ। ਤਾਂ ਪੰਜਾਬ ਗਵਰਨਮੈਂਟ ਦੀ ਇੱਥੇ ਨਾਕਾਮੀ ਰਹੀ ਹੈ। ਸਾਨੂੰ ਅਖੀਰ ਨੂੰ ਹਾਈ ਕੋਰਟ ਦਾ ਆਸਰਾ ਲੈਣਾ ਪਿਆ।
ਸ਼ੰਭੂ ਮੋਰਚੇ ਦੇ ਉੱਤੇ ਖੜੇ ਹਾਂ ਅਸੀਂ, ਪ੍ਰਧਾਨ ਜੀ ਨਾਲ ਗੱਲਬਾਤ ਕਰਾਂਗੇ ਮੋਰਚੇ ਦੀ ਸਥਿਤੀ ਕੀ ਹੈ। ਸਤਿ ਸ਼੍ਰੀ ਅਕਾਲ ਜੀ, ਮੋਰਚੇ ਦੀ ਸਥਿਤੀ ਕੀ ਹੈ ਜੀ?
ਸਤਿ ਸ਼੍ਰੀ ਅਕਾਲ। ਦੇਖੋ, ਮੋਰਚਾ ਮੇਰਾ ਖਿਆਲ ਹੈ ਮੇਰੇ ਨਾਲੋਂ ਵੱਧ ਪਤਾ ਪ੍ਰੈਸ ਨੂੰ ਹੁੰਦਾ ਹੈ। ਜਿਸ ਤਰੀਕੇ ਦੇ ਨਾਲ ਮੋਰਚੇ ਦੇ ਪ੍ਰਭਾਵ ਨਜ਼ਰ ਆ ਰਹੇ ਨੇ, ਸਰਕਾਰ ਡਬਲਯੂ ਟੀ ਓ ਬਾਰੇ ਗੱਲ ਨਹੀਂ ਸੀ ਕਰਨ ਦਿੰਦੀ, ਲੇਕਿਨ ਡਬਲਯੂ ਟੀ ਓ ਦੇ ਵਿੱਚ ਸਰਕਾਰ ਚਲੀ ਗਈ। ਇਹ ਕਹਿ ਬੈਠੀ ਕਿ ਪੀਸ ਕਲੌਜ਼ ਨੂੰ ਰੈਗੂਲਰ ਕਰੋ, ਦਸ ਪਰਸੈਂਟ ਵਾਲੀ ਸ਼ਰਤ ਖਤਮ ਕਰੋ। ਉਸ ਤੋਂ ਬਾਅਦ ਹਰਿਆਣੇ ਦੇ ਵਿੱਚ ਕਰਜ਼ੇ ਦਾ ਵਿਆਜ ਮਾਫ ਕਰ ਦੇਣਾ। ਉਸ ਤੋਂ ਬਾਅਦ ਕਿਸਾਨਾਂ ਦਾ ਜਿਹੜਾ ਗੰਨੇ ਦਾ ਜਦੋਂ ਅੰਦੋਲਨ ਕੀਤਾ ਲੋਕਾਂ ਨੇ, ਸਰਕਾਰ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ, ਲੇਕਿਨ ਜਿਸ ਵੇਲੇ ਆਹ ਅੰਦੋਲਨ ਸ਼ੁਰੂ ਹੋਇਆ, ਪੱਚੀ ਰੁਪਈਏ ਗੰਨੇ ਦਾ ਰੇਟ ਵਧਾ ਦੇਣਾ, ਜੂਟ ਤੇ ਨਰਮੇ ਵਾਲਿਆਂ ਨੂੰ ਕਹਿ ਦੇਣਾ ਕਿ ਜੀ ਅਸੀਂ ਤੁਹਾਡਾ ਨਰਮਾ ਖਰੀਦਾਂਗੇ ਅਗਰ ਕੋਈ ਪ੍ਰਾਈਵੇਟ ਵਪਾਰੀ ਨਹੀਂ ਖਰੀਦੂਗਾ ਐਮ ਐਸ ਪੀ ਤੇ। ਉਦੋਂ ਗਾਂਹ ਫੇਰ ਪ੍ਰਪੋਜ਼ਲ ਦੇ ਦੇਣੀ ਕਿ ਅਸੀਂ ਪੰਜ ਫਸਲਾਂ ਤੇ ਦਿੰਨੇ ਆ। ਤਾਂ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਅੰਦੋਲਨ ਦਾ ਪ੍ਰਭਾਵ ਜੇ ਸਰਕਾਰ ਤੇ ਪੈ ਰਿਹਾ ਹੈ, ਸਭ ਤੋਂ ਵੱਡਾ ਪ੍ਰਭਾਵ ਕੱਲ੍ਹ ਪੈ ਗਿਆ ਕਿ ਹਰਿਆਣਾ ਸਰਕਾਰ ਨੂੰ ਐਂਟੀ ਇਨਕੰਬੈਂਸੀ ਜੋ ਬਣਿਆ ਉਹਨੂੰ ਕਵਰ ਕਰਨ ਦੇ ਲਈ ਸਰਕਾਰ, ਇਕੱਲਾ ਮੁੱਖ ਮੰਤਰੀ ਨਹੀਂ, ਪੂਰੀ ਦੀ ਪੂਰੀ ਸਰਕਾਰ ਪਲਟਣੀ ਪੈ ਗਈ। ਇਹਦਾ ਮਤਲਬ ਇਹ ਨਿਕਲਦਾ ਹੈ ਕਿ ਅੰਦੋਲਨ ਚੜ੍ਹਦੀ ਕਲਾ 'ਚ ਹੈ। ਅਗਰ ਢਹਿੰਦੀ ਕਲਾ 'ਚ ਹੁੰਦਾ ਅੰਦੋਲਨ, ਫਿਰ ਸਰਕਾਰ ਇਹ ਕੰਮ ਥੋੜ੍ਹੀ ਕਰਦੀ ਸੀ। ਸੋ ਇਸ ਕਰਕੇ ਵਾਹਿਗੁਰੂ ਦੀ ਕਿਰਪਾ ਹੈ। ਰਹਿੰਦੀ ਕਸਰ ਇਹ ਹੈ ਕਿ ਡੱਬਵਾਲੀ ਏਰੀਆ ਦੇ ਵਿੱਚ ਸਾਡਾ ਅੰਦੋਲਨ ਹਜੇ ਉੱਥੋਂ ਮਗਿਆ ਨਹੀਂ ਸੀ, ਲੇਕਿਨ ਰਾਤ ਤੋਂ ਉੱਥੇ ਵੀ ਕੁਝ ਰਾਜਸਥਾਨ ਤੋਂ, ਕੁਝ ਪੰਜਾਬ ਦੀਆਂ, ਕੁਝ ਹਰਿਆਣੇ ਦੀਆਂ ਟਰਾਲੀਆਂ ਨੇ ਆ ਕੇ ਡੱਬਵਾਲੀ ਬਾਰਡਰ ਵੀ ਕਵਰ ਕੀਤਾ, ਉੱਥੇ ਵੀ ਲੋਕ ਮਤਲਬ ਆ ਕੇ ਬਹਿ ਗਏ ਨੇ। ਸੋ ਇਸ ਕਰਕੇ ਅੰਦੋਲਨ ਚੜ੍ਹਦੀ ਕਲਾ 'ਚ ਹੈ। ਹਰਿਆਣੇ ਦੇ ਵਿੱਚ ਆਲਰੇਡੀ ਮਤਲਬ ਕਿ ਦੋ ਤਿੰਨ ਪੁਆਇੰਟਾਂ ਦੇ ਉੱਤੇ ਧਰਨੇ ਪ੍ਰਦਰਸ਼ਨ ਚੱਲ ਰਹੇ ਨੇ ਜੀ।
ਜਿਹੜਾ ਨਵਾਂ ਸੀਐਮ ਆਇਆ, ਉਹਦੇ ਤੋਂ ਕੋਈ ਆਸ ਹੈ ਜੀ ਹਰਿਆਣਾ?
ਦੇਖੋ, ਇਹ ਉਹਨਾਂ ਦੀਆਂ ਨੇ ਪੋਲੀਟੀਕਲ ਗਿਣਤੀਆਂ ਮਿੰਤੀਆਂ। ਜੇ ਤਾਂ ਉਹਨਾਂ ਨੇ ਇਹਦੇ ਤੋਂ ਸਬਕ ਸਿੱਖਿਆ ਹੋਇਆ ਫਿਰ ਤਾਂ ਸੁਭਾਵਿਕ ਹੈ ਕਿ ਇਹਦਾ ਰਿਜ਼ਲਟ ਆਏਗਾ। ਅਗਰ ਸਬਕ ਸਿੱਖਣ ਦੀ ਬਜਾਏ ਕੇਵਲ ਐਂਟੀ ਇਨਕੰਬੈਂਸੀ ਨੂੰ ਕਵਰ ਕਰਨ ਵਾਸਤੇ ਬਣਾਇਆ ਹੈ ਤਾਂ ਫਿਰ ਹੋ ਸਕਦਾ ਉਹ ਜੇ ਜੇ ਜਿਹੜੀ ਬੀਜੇਪੀ ਦੀ ਸੋਚ ਹੈ ਉਸੇ ਸੋਚ ਨੂੰ ਲੋਕ ਲੈ ਕੇ ਹੀ ਇਹ ਅੱਗੇ ਵੱਧ ਸਕਦਾ ਹੈ। ਲੇਕਿਨ ਇਹ ਸਮਾਂ ਦੱਸੂਗਾ ਕਿ ਉਹ ਕਿੱਧਰ ਨੂੰ ਚੱਲਦੀ ਹੈ ਗੱਲ। ਲੇਕਿਨ ਇਹ ਜ਼ਰੂਰ ਹੈ ਕਿ ਮੁੱਖ ਮੰਤਰੀ ਬਦਲਣ ਨਾਲ, ਸਰਕਾਰ ਬਦਲਣ ਦੇ ਨਾਲ ਜੋ ਬੀਜੇਪੀ ਦੇ ਪ੍ਰਤੀ ਲੋਕਾਂ ਦੇ ਅੰਦਰ ਗੁੱਸਾ ਹੈ, ਉਹ ਗੁੱਸਾ ਖਤਮ ਨਹੀਂ ਹੋਣ ਲੱਗਿਆ। ਉਹ ਗੁੱਸਾ ਸਗੋਂ ਮਤਲਬ ਅਗਰ ਅਗਰ ਸਰਕਾਰ ਉਹਨੂੰ ਐਵੇਂ ਜਿਵੇਂ ਲਮਕਾਏਗੀ, ਉਹ ਗੁੱਸਾ ਹੋਰ ਤੇਜ਼ ਹੋਏਗਾ।
ਸਰਕਾਰ ਵੱਲੋਂ ਕੋਈ ਮੀਟਿੰਗ ਦਾ ਆਫਰ ਆਈ ਹੈ?
ਹੋ ਤਾਂ ਇਹ ਵੀ ਹੋ ਤਾਂ ਇਹ ਵੀ ਸਕਦਾ ਹੈ ਵੀ ਉਹ ਮੁੱਖ ਮੰਤਰੀ ਉਹ ਨਾ ਰਹੇ ਅੱਜ। ਜੋ ਹੁਣ ਦਾ ਖਬਰ ਆ ਰਿਹਾ ਨਾ, ਉਸ ਦੀ ਕੁਰਸੀ ਖਤਰੇ ਵਿੱਚ ਹੈ, ਹੋ ਸਕਦਾ ਮੁੱਖ ਮੰਤਰੀ ਹੋ ਜਾ ਰਹੇ ਅੱਜ।
ਸਰਕਾਰ ਵੱਲੋਂ ਕੋਈ ਆਫਰ ਆਈ ਹੈ ਜੀ ਦੁਬਾਰੇ ਗੱਲਬਾਤ?
ਦੇਖੋ, ਸਰਕਾਰ ਵੱਲੋਂ ਹਜੇ ਤੱਕ ਕੋਈ ਗੱਲਬਾਤ ਨਹੀਂ ਨਹੀਂ ਸਾਨੂੰ ਐਡੀ ਗੱਲ ਇਹ ਵੀ ਨਹੀਂ ਹੁੰਦੀ ਕਿ ਇੰਟਰਸਟ ਨਹੀਂ ਹੁੰਦਾਗਾ ਵੀ ਜ਼ਰੂਰ ਮੀਟਿੰਗ ਕਰੇ। ਸਰਕਾਰ ਕੋਲੇ ਸਾਡੀ ਤਾਂ ਇੱਕੋ ਗੱਲ ਹੈ ਕਿ ਸਾਡੀਆਂ ਮੰਗਾਂ ਮੰਨੇ, ਸਾਡੇ ਮਸਲਿਆਂ ਦਾ ਹੱਲ ਕਰੇ। ਉਹ ਸਰਕਾਰ ਜਿੱਥੇ ਮਰਜ਼ੀ ਬੈਠੀ ਕਰ ਸਕਦੀ ਹੈ, ਅਨਾਉਂਸਮੈਂਟ ਕਰੇ, ਸਾਡੇ ਘਰੇ ਸਾਡੇ ਇੱਥੇ ਬੈਠਿਆਂ ਕੋਲੇ ਸਾਨੂੰ ਨੋਟੀਫਿਕੇਸ਼ਨ ਭੇਜੇ, ਅਸੀਂ ਸੈਟੀਸਫਾਈ ਹਾਂ। ਅਸੀਂ ਮੀਟਿੰਗ ਤੋਂ ਕੀ ਲੈਣਾ? ਚੰਗੀ ਗੱਲ ਹੈ, ਸਰਕਾਰ ਕਿਸ ਤਰੀਕੇ ਨਾਲ ਹੱਲ ਕਰਦੀ ਹੈ ਸਰਕਾਰ ਨੇ ਦੇਖਣਾ ਹੈ, ਮੀਟਿੰਗ ਕਰਕੇ ਹੱਲ ਕਰਨਾ ਹੈ ਜਾਂ ਸਿੱਧੇ ਤੌਰ ਤੇ ਗੱਲ ਕਰਨਾ।
ਪੰਜਾਬ ਸਰਕਾਰ ਦੀ ਹੁਣ ਕੀ ਭੂਮਿਕਾ ਹੈ ਜੀ ਅੱਗੇ?
ਦੇਖੋ, ਪੰਜਾਬ ਸਰਕਾਰ ਪੂਰੀ ਤਰ੍ਹਾਂ ਨਾਕਾਮ ਰਹੀ ਹੈ। ਮੈਂ ਤਾਂ ਇਹ ਕਹੂੰਗਾ ਜੋ ਇੱਕੀ ਤਰੀਕ ਨੂੰ ਵਾਪਰਿਆ ਉਹ ਨਹੀਂ ਸੀ ਵਾਪਰਨਾ ਜੇਕਰ ਜਿਹੜਾ ਅਸੀਂ ਚੌਦਾਂ ਤਰੀਕ ਨੂੰ ਪੰਜਾਬ ਸਰਕਾਰ ਨੂੰ ਹਰਿਆਣਾ ਪੁਲਿਸ ਦਾ ਅਧਿਕਾਰੀ ਫੜ ਕੇ ਦਿੱਤਾ, ਅਗਰ ਉਹਦੇ ਤੇ ਕਾਰਵਾਈ ਕਰ ਜਾਂਦੇ ਤਾਂ ਹਰਿਆਣੇ ਵਾਲਿਆਂ ਦੀ ਜੁਰਤ ਨਹੀਂ ਸੀ ਪੈਂਦੀ ਕਿ ਸਾਡੇ ਮੁੰਡਿਆਂ ਨੂੰ ਪ੍ਰਵੋਕ ਕਰਦੇ। ਇੱਕ ਅਗਲੇ ਸਾਹਮਣੇ ਵਾਲੇ ਪਾਸਿਓਂ ਜਿਹੜੀ ਪੁਲਿਸ ਹੈ ਹਰਿਆਣਾ, ਇਹ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਇਸ ਗੱਲ ਦੀ ਕਿ ਕੀ ਹਰਿਆਣਾ ਪੁਲਿਸ ਜੈ ਸ਼੍ਰੀ ਰਾਮ ਦੇ ਨਾਅਰੇ ਲਾ ਨਾਅਰੇ ਲਾ ਸਕਦੀ ਹੈ? ਕਿ ਉਹਨੂੰ ਰਾਈਟ ਹੈ? ਜੇ ਉਹਨਾਂ ਨੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ ਫਿਰ ਉਹ ਪੁਲਿਸ ਹੈ ਜਾਂ ਕੁਝ ਹੋਰ ਹੈ ਪੁਲਿਸ ਦੇ ਰੂਪ 'ਚ? ਇਹ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਔਰ ਉਹਨਾਂ ਉਹ ਇੱਕ ਪ੍ਰਵੋਕ ਕਰਨ ਦੀ ਕੋਸ਼ਿਸ਼ ਹੋਈ ਉਦੋਂ ਵੀ ਹੁੰਦੀ ਰਹੀ, ਜਿਹਦੇ ਵਿੱਚ ਪੰਜਾਬ ਸਰਕਾਰ ਨਾਕਾਮ ਰਹੀ ਹੈ। ਉੱਥੇ ਤਾਂ ਪੰਜਾਬ ਸਰਕਾਰ ਇਹ ਕਹਿੰਦੀ ਹੈ ਵੀ ਖਨੌਰੀ ਬਾਰਡਰ ਤੇ ਤੁਸੀਂ ਜੀ ਹਰਿਆਣੇ ਦੇ ਸੀਮਾ ਚਲੇ ਗਏ, ਤੁਸੀਂ ਗਾਂਹ ਬੈਠੇ ਹੋ। ਇੱਥੇ ਤਾਂ ਯਾਰ ਅਸੀਂ ਮਤਲਬ ਪੰਜਾਬ ਦੇ ਏਰੀਏ 'ਚ ਹਰਿਆਣਾ ਪੁਲਿਸ ਆ ਕੇ ਬੈਰੀਕੇਡਿੰਗ ਕਰੀ ਬੈਠੀ ਹੈ। ਇੱਥੇ ਫਿਰ ਕੀ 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 ਨੋਟਿਸ ਲਿਆ? ਇੱਥੇ ਵੀ ਤਾਂ ਪੰਜਾਬ ਦੇ ਏਰੀਏ 'ਚ ਏਰੀਏ ਦੇ ਵਿੱਚ ਆ ਕੇ ਮੋਟਾਰ ਵਰਗੇ ਮਤਲਬ ਗੋਲੇ ਸਿੱਟੇ ਗਏ, ਕਿੰਨੀ ਵੱਡੀ ਪੱਧਰ ਦੇ ਉੱਤੇ ਗੋਲੀ ਚੱਲੀ, ਕਿੰਨੇ ਲੋਕ ਜ਼ਖਮੀ ਹੋਏ, ਕਿੰਨੇ ਦੀਆਂ ਲੱਤਾਂ ਟੁੱਟੀਆਂ, ਕਿੰਨੇ ਦੀਆਂ ਅੱਖਾਂ ਗਈਆਂ। ਉਹ ਹਰਿਆ ਪੰਜਾਬ ਗਵਰਨਮੈਂਟ ਵੱਲੋਂ ਕੋਈ ਨੋਟਿਸ ਨਾ ਲੈਣਾ ਇਹ ਨਾਕਾਮੀ ਹੈ। ਜਿਹੜਾ ਸਾਡਾ ਨੌਜਵਾਨ ਪ੍ਰੀਤਪਾਲ ਨੂੰ ਹਰਿਆਣਾ ਪੁਲਿਸ ਚੱਕ ਕੇ ਲੈ ਕੇ ਗਈ, ਉਹਦੀ ਖਾਤਰ ਵੀ ਅਸੀਂ ਬਾਰ-ਬਾਰ ਪੰਜਾਬ ਸਰਕਾਰ ਨੂੰ ਲਿਖ ਕੇ ਲਿਖਦੇ ਰਹੇ ਕਿ ਬਈ ਇਹ ਮਤਲਬ ਸਾਡਾ ਨੌਜਵਾਨ ਲੈ ਗਏ ਨੇ, ਉਹ ਵਾਪਸ ਲੈ ਕੇ ਦਿਓ ਸਾਨੂੰ। ਅਸੀਂ ਕੀ ਉਮੀਦ ਕਰਦੇ ਹਾਂ, ਜਿਹੜੇ ਚੱਕ ਕੇ ਲੈ ਕੇ ਗਏ ਨੇ ਸਾਡੇ ਮੁੰਡੇ ਨੂੰ, ਜਿਹੜੇ ਅਗਵਾ ਕਰਕੇ ਲੈ ਗਏ, ਉੱਥੇ ਮੌਤ ਵੀ ਹੋ ਸਕਦੀ ਹੈ, ਕੌਣ ਇਲਾਜ ਕਰੇਗਾ ਉਹਦਾ? ਖੁਦ ਕੁੱਟ ਕੇ ਖੁਦ ਜ਼ਖਮੀ ਕਰਕੇ ਉਹਦਾ ਕੌਣ ਇਲਾਜ ਕਰੇਗਾ? ਤਾਂ ਪੰਜਾਬ ਗਵਰਨਮੈਂਟ ਦੀ ਇੱਥੇ ਨਾਕਾਮੀ ਰਹੀ ਹੈ। ਸਾਨੂੰ ਅਖੀਰ ਨੂੰ ਹਾਈ ਕੋਰਟ ਦਾ ਆਸਰਾ ਲੈਣਾ ਪਿਆ, ਉੱਥੋਂ ਅਸੀਂ ਉਸ ਨੌਜਵਾਨ ਨੂੰ ਮਤਲਬ ਆਰਡਰ ਕਰਵਾ ਕੇ ਲੈ ਕੇ ਆਏ। ਤੇ ਇਹ ਸਾਰੀਆਂ ਗੱਲਾਂ ਤੋਂ ਪਤਾ ਲੱਗਦਾ ਕਿ ਪੰਜਾਬ ਗਵਰਨਮੈਂਟ ਦਾ ਦਾ ਫੇਲਿਅਰ ਹੈ।
ਹੁਣ ਪੰਜਾਬ ਸਰਕਾਰ ਦਾ ਕੋਈ ਹੈ, ਤੁਸੀਂ ਪੁੱਛਿਆ ਸੀ ਜਦੋਂ ਉਹਨਾਂ ਨੂੰ ਵੀ ਇੱਥੇ ਆਪਣੇ ਏਰੀਏ ਦੇ ਵਿੱਚ, ਆਪਣੀ ਸਰਹੱਦ ਦੇ ਵਿੱਚ ਆ ਕੇ ਇਹਨਾਂ ਨੇ ਲਾਇਆ, ਤਾਂ ਉਹਨਾਂ ਦਾ ਜਵਾਬ ਕੀ ਸੀ ਜੀ?
ਦੇਖੋ, ਹਾਂ, ਅਸੀਂ ਪੜਤਾਲ ਕਰਦੇ ਹਾਂ ਜੀ, ਅਸੀਂ ਇਨਵੈਸਟੀਗੇਸ਼ਨ ਕਰਦੇ ਹਾਂ, ਅਸੀਂ ਜਾਂਚ ਕਰਦੇ ਹਾਂ ਕਿਹੜਾ ਕਿੱਥੇ ਹੈ। ਲੇਕਿਨ ਉੱਥੇ ਤਾਂ ਜਿੱਥੇ ਨੌਜਵਾਨ ਦੀ ਮੌਤ ਹੋ ਗਈ, ਉੱਥੇ ਤਾਂ ਫੀਤਾ ਮਾਰ ਲਿਆ ਗਿਆ, ਉੱਥੇ ਤਾਂ ਸੀਮਾ ਲੱਭਦੇ ਨੇ ਕਿ ਆਹ ਸੀਮਾ ਇੱਥੇ ਬਣਦੀ ਹੈ। ਲੇਕਿਨ ਇਹਦੇ ਵਾਰੀ ਫੇਰ ਮਤਲਬ ਸਰਕਾਰ ਨੇ ਆਪਦੇ ਕੰਨਾਂ 'ਤੇ ਹੱਥ ਧਰੇ ਹੋਏ ਨੇ। ਇਹਦਾ ਮਤਲਬ ਇਹ ਹੈ ਕਿ ਕੇਂਦਰ ਦੇ ਦਬਾਅ ਥੱਲੇ, ਜਾਂ ਇਹ ਕਹਿ ਲਓ ਕਿ ਇੱਕੋ ਥੈਲੇ ਦੇ ਵੱਟੇ ਨੇ, ਇੱਕੋ ਹੀ ਗੱਲ ਹੈ। ਸੱਤਾ ਤੇ ਬੈਠਾ ਹਰ ਵਿਅਕਤੀ ਕਿਸਾਨ ਵਿਰੋਧੀ ਤੇ ਕਾਰਪੋਰੇਟ ਪੱਖੀ ਹੁੰਦਾ ਜੀ।
ਤੁਸੀਂ ਆਪਣੇ ਨੌਜਵਾਨਾਂ ਨੂੰ ਕੀ ਸੁਨੇਹਾ ਦਿਓਗੇ?
ਦੇਖੋ, ਮੇਰੀ ਬੇਨਤੀ ਹੈ ਨੌਜਵਾਨਾਂ ਨੂੰ ਕਿ ਅੰਦੋਲਨ ਜਿਹੋ ਜਿਹੇ ਰਿਜ਼ਲਟ ਆ ਰਹੇ ਨੇ, ਵਾਹਿਗੁਰੂ ਦੀ ਕਿਰਪਾ ਨਾਲ ਅੰਦੋਲਨ ਚੜ੍ਹਦੀ ਕਲਾ 'ਚ ਹੈ, ਅੰਦੋਲਨ ਨੂੰ ਆਪਾਂ ਤਕੜਾ ਕਰੀਏ। ਲੇਕਿਨ ਜਿੱਥੇ ਬੈਠਾ ਅੰਦੋਲਨ, ਅੱਗੇ ਅਸੀਂ ਦਿੱਲੀ ਬੈਠੇ ਸੀਗੇ, ਯਾਨੀ ਦਿੱਲੀ ਦਿੱਲੀ ਦੀ ਬਿਲਕੁਲ ਬਾਰਡਰ ਤੇ, ਆਹ ਜਿਹੜਾ ਪ੍ਰਭਾਵ ਇੱਥੇ ਅਸੀਂ ਪਾਇਆ ਐਤਕੀ ਹਰਿਆਣੇ ਸਰਕਾਰ ਤੇ, ਉਦੋਂ ਨਹੀਂ ਪਿਆ ਸਾਥੋਂ। ਤੁਹਾਡਾ ਇਸ ਅੰਦੋਲਨ ਦਾ ਪ੍ਰਭਾਵ ਪੂਰੇ ਦੇਸ਼ 'ਚ ਪੈ ਰਿਹਾ ਹੈ, ਬਹੁਤ ਵੱਡਾ ਪ੍ਰਭਾਵ ਪੈ ਰਿਹਾ ਹੈ। ਕਿਰਪਾ ਕਰਕੇ ਸ਼ਾਂਤ ਮਾਹੌਲ ਨੂੰ ਰੱਖ ਕੇ ਇਹ ਅੰਦੋਲਨ ਨੂੰ ਲੜਨ ਦੀ ਜਿੱਦਾਂ ਯਤਨ ਕਰੋ, ਕਿਉਂਕਿ ਡਿਸਿਪਲਿਨਡ ਫੋਰਸਾਂ ਹਮੇਸ਼ਾ ਜਿੱਤਦੀਆਂ ਨੇ, ਅਨਡਿਸਿਪਲਿਨਡ ਫੋਰਸ ਹੁੰਦੀ ਜਿਹੜੀ ਉਹ ਹਾਰਦੀ ਹੈ। ਸੋ ਮੇਰੀ ਇੰਨੀ ਕੁ ਬੇਨਤੀ ਹੈ ਕਿ ਜਾਬਤੇ 'ਚ ਰਹਿ ਕੇ ਆਪਾਂ ਲੜਾਈ ਨੂੰ ਅੱਗੇ ਲੜੀਏ। ਇਹ ਨੌਜਵਾਨਾਂ ਦੇ ਭਵਿੱਖ ਦੀ ਲੜਾਈ ਹੈ, ਇਹ ਕੋਈ ਜਿੱਤ ਦੀ ਲੜਾਈ ਨਹੀਂ ਹੈ। ਅਸੀਂ ਜ਼ਮੀਨ ਬਚਾਉਣੀ ਹੈ, ਜ਼ਮੀਨ ਬਚਾਉਣ ਦੇ ਨਾਲ ਨਾਲ ਜ਼ਮੀਨ ਨੂੰ ਵਾਹੁਣ ਵਾਲਾ ਵੀ ਬਚਾਉਣਾ, ਅਸੀਂ ਦੋਨੇ ਬਚਾ ਕੇ ਰੱਖਣੇ।